ਕੀ ਹਾਲ ਚਾਲ ਨੇ ਜੀ? ਆਪਾਂ ਆਏ ਆਂ ਅੱਜ ਖੱਲ ਲੋਡ ਕਰਨ, ਵੜੇਵਿਆਂ ਦੀ ਖੱਲ। ਆਹ ਸਾਰੇ ਵੜੇਵੇਂ ਹੀ ਪਏ ਹੋਏ ਨੇ ਇੱਥੇ। ਇਹ ਮੈਂ ਤੁਹਾਨੂੰ ਦਿਖਾਉਣਾ ਆ ਵੀ ਜਦੋਂ ਕੱਲ੍ਹ ਨੂੰ ਆਏਗਾ ਨਰਮਾ, ਦਿਨ ਚੜ੍ਹੇ ਨਰਮਾ ਆਣ ਕੇ ਸਾਹਮਣੇ ਜਿਹੜੇ ਉਹ ਟਰੈਕਟਰ ਖੜ੍ਹੇ ਆ, ਇਸ ਸਾਈਡ ਤੇ ਖਾਲੀ ਹੁੰਦਾ ਆ। ਨਾਲ ਹੌਦੀ ਬਣੀ ਆ ਬੜੀ ਤਗੜੀ ਤੇ ਉਹ ਚੁੱਕ ਕੇ ਵਿੱਚ ਟਰੈਕਟਰ ਉਹਦੇ ਵਿੱਚ ਮਾਰਦੇ ਆ ਨਰਮੇ ਨੂੰ। ਤੇ ਜਿਹੜਾ ਉਹ ਸਾਹਮਣੇ ਪਟਾ ਚੱਲਦਾ ਪਿਆ ਆ, ਉਹ ਉੱਪਰ ਲੈ ਜਾਂਦਾ ਉਹ ਵਿੱਚ ਉਹਦੇ ਸ਼ੈੱਡ ਦੇ। ਉੱਥੇ ਪਿੰਜੇ ਲੱਗੇ ਵੱਡੇ ਵੱਡੇ, ਜਿਹੜੇ ਰੂੰ ਪਿੰਜਦੇ ਆ। ਤੇ ਵੜੇਵੇਂ ਆ ਜਿਹੜੇ ਆ ਪੈਪ ਆਉਂਦੀ ਆ ਇੱਧਰ ਨੂੰ, ਇੱਧਰ ਤਿੰਨ ਚਾਰ ਪੁਆਇੰਟ ਆ, ਥੱਲੇ ਢੇਰ ਲੱਗ ਜਾਂਦੇ ਤੇ ਇਹ ਸਾਰੇ ਥਾਂ ਵਿਹੜੇ 'ਚ ਖਿਲਾਰ ਕੇ ਤੇ ਸੁਕਾ ਲੈਂਦੇ ਆ। ਫਿਰ ਉਧਰ ਲੱਗੇ ਹੋਏ ਆ ਕੋਹਲੂ ਸਾਹਮਣੇ, ਜਿਹਦੇ 'ਚ ਵੜੇਵੇਂ ਜਾ ਕੇ ਆਹ ਸ਼ੈੱਡ ਦੇ ਅੰਦਰ ਭਰਿਆ ਪਿਆ ਆ ਹੌਦੀ ਜੀ। ਟਰੈਕਟਰ ਨਾਲ ਚੁੱਕ ਚੁੱਕ ਕੇ ਇੱਥੇ ਲੈ ਆਂਦੇ, ਇੱਥੋਂ ਆਹ ਹੌਦੀ ਭਰ ਦਿੱਤੀ ਆ। ਉਹ ਕੋਹਲੂ ਜਿਹੜੇ ਆਣ ਕੇ ਤੇ ਖੱਲ ਕੱਢਦੇ ਆ ਤੇ ਉਹ ਆ ਜਿਹੜੇ। करोगे लोड कि नहीं आप?
हाँ, इतना सामान लेके आए, देखो ना, लोड कर।
हाँ?
हाँ, की लाए भाई?
ये तो मैं घर वास्ते लेके आया हूँ। वो कचड़िया नहीं बनाता है जो?
चिक्की, चिक्की।
हाँ। नहीं, आप लोड करोगे कि नहीं?
हाँ, होएगी।
नहीं, रात को लोड होएगी कि सुबह?
आधी आधी लोड हो, आज आधी होएगी, कल बाकी होएगी।
ਹਾਂ, ਵੜੇਵੇਂ ਜਾਂਦੇ ਪਏ ਅੰਦਰ ਉਧਰ ਕੋਹਲੂ ਦੇ ਵਿੱਚ। ਆਹ ਸਾਰੇ ਕੋਹਲੂ ਚੱਲਦੇ ਪਏ ਆ। ਇਹ ਖੱਲ ਉਧਰੋਂ ਆ ਗਈ ਇੱਥੇ।
ਇੱਥੋਂ ਉੱਪਰ ਜਾ ਕੇ ਤੇ ਉਧਰ ਚੱਲ ਗਈ। ਆ ਗਈ ਖਲ ਇੱਥੇ। ਹਾਂ। ਓ, कुछ नहीं, कुछ नहीं। हाँ, हाँ, ਇਹ ਆ ਚੜ੍ਹ ਗਈ ਕੰਡੇ ਤੇ।
HK lighter, HK lighter, मुन्नी, ये हमारा ठेकेदार है ये।
कौन ठेकेदार है? कहाँ के हो?
राजस्थान के।
राजस्थान के?
हाँ जी।
इधर पहले भी लेबर राजस्थान की थी?
हाँ, पहले भी राजस्थान की।
वो बाड़मेर की साइड की थी पहले लेबर। वो आदमी किधर गए हैं जो पहले थे?
वही ठेकेदार साहब। पहले भी यही ठेकेदार था, कई सीजन।
नहीं, नहीं, दूसरे आदमी तो ये नहीं थे।
लेबर दूसरी थी।
लेबर दूसरी थी शायद। इसको तो मैं पहचान लूंगा, लेकिन दूसरे आदमी जो थे वो सभी को मैं पहचानता हूँ। ये भी था, ये था, ये कश्मीरी सा लगता है। <laughs> लगता है ना, कश्मीरी जैसे होता है। हाँ, तेरे का याद नहीं है, इसका मुझे याद है। हाँ, बताता हूँ, 1 मिनट। कितनी थप्पी आ रही है? 10 नहीं आएगी, ज़्यादा आएगी यार। 1, 2, 3, 4, 5, 6, 7, 8, 9, 10। कितना कट्टा देगा? 35 टन। हाँ, 730। ਉਹ ਤਾਂ ਸੀ ਉਧਰ ਦਾ ਖਲ ਦਾ ਪ੍ਰੋਜੈਕਟ ਤੇ ਇੱਧਰ ਆ ਪਿੰਜਾ ਆ। ਤੇ ਤੁਹਾਨੂੰ ਮੈਂ ਰੂੰ ਦੀਆਂ ਗੱਠਾਂ ਬੜੀਆਂ ਵਿਖਾਉਂਦਾ ਆ, 1 ਮਿੰਟ। ਇਸ ਟਾਈਮ ਇੱਥੇ ਰੂੰ ਹੈ ਨਹੀਂ ਗੀ, ਨਹੀਂ ਤਾਂ ਗੱਠਾਂ ਵੱਜਦੀਆਂ ਵੀ ਤੁਹਾਨੂੰ ਦਿਖਾਉਣੀਆਂ ਸੀ। ਇਸ ਜਗ੍ਹਾ ਤੇ ਵੱਜਦੀਆਂ, ਸ਼ਟਰ ਵੱਜੇ ਹੋਏ ਆ ਪਿੰਜਿਆਂ ਦੇ ਅੰਦਰੋਂ। ਆਹ ਸਾਰੀਆਂ ਗੱਠਾਂ ਹੀ ਨੇ। ਸਾਹਮਣੇ ਜਨਾਨੀਆਂ ਨੇ ਤੇ ਮੈਂ ਕੈਮਰਾ ਇਸ ਕਰਕੇ ਥੱਲੇ ਕਰਦਾ ਪਿਆ। ਆਹ ਗੱਠ ਆ। ਤਕਰੀਬਨ 2 ਕੁਆਂਟਲ ਤੋਂ ਉੱਤੇ ਹੁੰਦੀ ਆ।
ਆਹ ਹੌਦੀ ਦੇ ਵਿੱਚ ਰੂੰ ਨਰਮਾ ਆਣ ਕੇ ਸਿੱਧਾ ਪੈ ਗਿਆ ਤੇ ਇੱਥੋਂ ਆਹ ਪਟੇ ਥਾਣੀ ਗਿਆ ਚੱਲ ਅੰਦਰ ਮਸ਼ੀਨਾਂ ਦੇ ਵਿੱਚ। ਜਿਹੜਾ ਇਹ ਸਾਰਾ ਏਰੀਆ ਤਕਰੀਬਨ ਹਜ਼ਾਰਾਂ ਦੇ ਹਿਸਾਬ ਤੇ ਹੀ ਇੱਥੇ ਜਿਹੜੀਆਂ ਫੈਕਟਰੀਆਂ ਨੇ, ਰਾਜਸਥਾਨ ਤੱਕ ਇੱਥੇ ਨਰਮਾ ਆਉਂਦਾ ਪਿਆ ਹੈ ਇਸ ਟਾਈਮ। ਜੋਗੀ ਇੰਡਸਟਰੀ, ਵਿਸ਼ਵ, ਵੈਭਵ, ਲਕਸ਼ਮੀ, ਇੱਦਾਂ ਬਹੁਤ ਫੈਕਟਰੀਆਂ ਨੇ। ਠੀਕ ਹੈ ਜੀ, ਗੱਡੀ ਆਪਣੀ ਲੋਡ ਹੁੰਦੀ ਪਈ ਹੈ, ਬਾਕੀ ਨਿਕਲੇਗੀ ਕੱਲ੍ਹ ਨੂੰ। ਅੱਧੀ ਅੱਜ ਲੋਡ ਕਰਨਗੇ ਤੇ ਅੱਧੀ ਸਵੇਰੇ। ਇਸ ਸਾਈਡ ਤੇਰੀ ਬਹੁਤ ਜ਼ਿਆਦਾ ਆ। ये गिर भी जाएगी इस साइड को तो। ਰਾਤ ਆਪਣੀ ਗੱਡੀ ਲੋਡ ਨਹੀਂ ਸੀ ਹੋਈ ਗੀ ਸਾਰੀ, ਤੇ ਹੁਣ ਲੋਡ ਹੁੰਦੀ ਪਈ ਆ, ਬਸ ਥੋੜ੍ਹੀ ਰਹਿ ਗਈ ਆ। ਪਿੱਛੇ ਆਹ ਵੜੇਵੇਂ ਜਿਹੜਾ ਕੱਲ੍ਹ ਢੇਰ ਲੱਗਾ ਹੋਇਆ ਸੀ, ਹੁਣ ਉਹ ਖਿਲਾਰੀ ਆਉਂਦੇ ਆ ਸਾਰੇ। ਸਾਰੇ ਦਿਨ ਦੀ ਧੁੱਪ ਲੱਗਣ ਤੋਂ ਬਾਅਦ ਚ ਇਹਨੂੰ ਮੁੜ ਕੇ ਫੇਰ ਚੁੱਕ ਕੇ ਉਹ ਮਸ਼ੀਨ 'ਚ ਪਾਉਣਗੇ। ਇਹ ਸਾਰੇ ਇੱਥੇ ਇਕੱਠੇ ਹੋ ਜਾਣੇ ਆ ਧੁੱਪ ਲਵਾਉਣ ਤੋਂ ਬਾਅਦ। ਬਾਹਰੋਂ ਗੱਡੀਆਂ ਆਉਂਦੀਆਂ ਵੀ ਨੇ ਭਰੀਜ ਕੇ, ਤੇ ਉਹ ਤਾਮਿਲਨਾਡੂ ਦੀ ਗੱਡੀ ਆ ਜਿਹੜੀ ਆਈ ਆ ਨਰਮੇ ਦੀ ਭਰ ਕੇ ਆਈ, ਇੱਥੋਂ ਮਹਾਰਾਸ਼ਟਰ ਚੋਂ ਹੋਣੀ ਆ ਕਿਤੋਂ। ਗੱਡੀਆਂ ਦੋ ਬਾਹਰ ਵੀ ਖੜ੍ਹੀਆਂ ਹੋਈਆਂ ਨੇ ਤੇ ਇੱਧਰ ਟਰੈਕਟਰ ਤਿਆਰ ਆ ਜਿਹਨੇ ਚੁੱਕ ਕੇ ਵਿੱਚ ਪਾਉਣੀ ਆ। ਇੱਧਰ ਟਰੈਕਟਰ ਹਜੇ ਇੱਕ ਕਲਟੀਵੇਟਰ ਵਾਲਾ ਟਰੈਕਟਰ ਆ, ਉਹ ਜਿਹੜਾ ਸਾਰੀ ਦਿਹਾੜੀ ਇਹਨਾਂ ਨੂੰ ਮਾਰੇਗਾ ਕਲਟੀਵੇਟਰ ਤੇ ਸੁਕਾਏਗਾ। ਐਸੇ ਨਾ ਇਹਨਾਂ ਦਾ ਚੌਂਕੀਦਾਰ ਆ, ਇੱਥੇ ਇਹਨਾਂ ਦਾ ਇੱਕ ਚੌਂਕੀਦਾਰ ਆ। ਤੇ ਮੈਂ ਨਾ ਸੁਬਹ ਸੁਬਹ ਸਵੇਰੇ ਉੱਠਿਆ ਤੇ ਬੁਰਸ਼ ਕਰਦਾ ਕਰਦਾ ਤੇ ਇੱਧਰ ਉਹ ਦਫ਼ਤਰ ਦੇ ਨਾਲ ਬਾਹਰਲੇ ਪਾਸੇ ਬਾਥਰੂਮ ਬਣੇ ਹੋਏ ਆ, ਆਹ ਉੱਚੀ ਬਿਲਡਿੰਗ ਦੇ ਨਾਲ ਹੀ ਥੱਲੜੇ ਪਾਸੇ।
ਤੇ ਮੈਂ ਕਿਹਾ ਚੱਲ ਬੁਰਸ਼ ਕਰ ਕੇ ਤੇ ਆਪਦਾ ਪਾਣੀ ਜ਼ਰੂਰ ਵਰਤਣਾ, ਚੱਲ ਉੱਥੋਂ ਟੂਟੀ ਤੋਂ ਵਰਤ ਲੈਨਾ ਪਾਣੀ। ਚੌਂਕੀਦਾਰ ਕਹਿੰਦਾ, "ਸਰਦਾਰ ਜੀ, ਇੱਧਰ ਨਹੀਂ ਜਾਣਾ ਤੁਸੀਂ, ਗੰਦ ਪਾਓਗੇ, ਆਪਦਾ ਪਾਣੀ ਵਰਤੋ ਗੱਡੀ ਚੋਂ ਇਹ।" ਚੱਲ ਮੈਂ ਬੁਰਸ਼ ਕਰਦਾ ਪਿਆ ਸੀ ਤੇ ਮੈਂ ਆਪਦਾ ਗੱਡੀ ਚੋਂ ਆਣ ਕੇ ਪਾਣੀ ਲੈ ਕੇ ਤੇ ਮੈਂ ਆਪਦਾ ਸਾਂਭ ਕੇ ਤੇ ਫਿਰ ਮੈਂ ਗਿਆ ਉਹਦੇ ਕੋਲੇ। ਮੈਂ ਕਿਹਾ ਵੀ ਹੁਣ ਦੱਸ ਗੱਲ ਕੀ ਆ। ਆਂਹਦਾ, "आप लोग गंदगी बहुत पाते हो, इधर नहीं जाना है।" ਮੈਂ ਕਿਹਾ ਵੀ ਮੇਰੀ ਗੱਲ ਸੁਣ ਧਿਆਨ ਨਾਲ। ਚੱਲ ਉਹਦੀ ਭਾਸ਼ਾ 'ਚ ਹੀ ਮੈਂ ਇਹਨੂੰ ਦੱਸਿਆ ਵੀ ਮੇਰੀ ਗੱਲ ਸੁਣ ਧਿਆਨ ਨਾਲ, ਵੀ ਮੈਂ ਤਾਂ ਸਵੇਰ ਦੇ ਟਾਈਮ ਇੱਕ ਟਾਈਮ ਬੁਰਸ਼ ਕਰਨਾ ਆ ਤੇ ਇੱਕ ਟਾਈਮ ਥੁੱਕਣਾ ਆ, ਤੇ ਤੁਸੀਂ ਸਾਰੀ ਦਿਹਾੜੀ ਗੰਦ ਖਾਂਦੇ ਜੇ ਤੇ ਸਾਰੀ ਦਿਹਾੜੀ ਗੰਦ ਥੁੱਕਦੇ ਜੇ। ਇੱਥੇ ਦਫ਼ਤਰ ਦੀ ਬਾਰੀ ਦੇ ਨਾਲ ਪਾਨ ਥੁੱਕ ਥੁੱਕ ਕੇ ਬੁਰਾ ਹਾਲ ਹੋਇਆ ਪਿਆ। ਮੈਂ ਕਿਹਾ ਵੀ ਆਹ ਵੇਖ ਲਾ ਵੀ ਤੁਸੀਂ ਜਿਹੜੀ ਥਾਲੀ 'ਚ ਖਾਣ ਡਏ ਜੇ, ਉਸੇ ਥਾਲੀ 'ਚ ਥੁੱਕਣ ਡਏ ਜੇ। ਆਹ ਟਰੈਕਟਰ ਵਾਲਾ ਵੀ ਕੋਲ ਆ ਗਿਆ ਤੇ ਗੱਲ ਪੁੱਛਣ ਲੱਗ ਪਿਆ ਵੀ ਕੀ ਗੱਲ ਹੋਈ। ਮੈਂ ਕਿਹਾ ਵੀ ਆਹ ਗੱਲ ਹੋਈ ਐ, ਇਹਨੇ ਮੈਨੂੰ ਕਿਹਾ ਵੀ ਤੁਸੀਂ ਗੰਦਗੀ ਪਾਉਂਦੇ ਜੇ। ਤੇ ਇਹਨੂੰ ਮੈਂ ਆਖਿਆ, ਮੈਂ ਕਿਹਾ ਵੀ ਦੱਸੋ ਵੀ ਗੰਦਗੀ ਤੁਸੀਂ ਜ਼ਿਆਦਾ ਪਾਉਂਦੇ ਜੇ ਕਿ ਪੰਜਾਬੀ ਜ਼ਿਆਦਾ ਪਾਉਂਦੇ? ਮੈਂ ਕਿਹਾ ਪੰਜਾਬੀ ਪਹਿਲੀ ਗੱਲ ਇੰਨਾ ਪਾਨ ਖਾਂਦੇ ਹੀ ਨਹੀਂ, ਇੰਨਾ ਥੁੱਕਦੇ ਹੀ ਨਹੀਂ ਜਿੰਨਾ ਤੁਸੀਂ, ਮੈਂ ਕਿਹਾ, ਸਾਰੀ ਦਿਹਾੜੀ ਦਫ਼ਤਰ ਦੇ ਵਿੱਚ ਪੈਰਾਂ 'ਚ ਹੀ ਥੁੱਕੀ ਜਾਂਦੇ ਜੇ। ਮੁੜ ਕੇ, "नहीं सरदार जी, नहीं सरदार जी, हमको मालिक बोलता है।" मैं कहा, "मालिक तो बोलता है, ये भी देख लेना भी गंदगी डालता कौन है। कभी अंदर वाले को बोला मालिक ने?" ਮੈਂ ਇੰਨੀ ਨਫ਼ਰਤ ਨਹੀਂ ਡਰਾਈਵਰਾਂ ਤੋਂ ਕਰੀਦੀ, ਪਰਦੇਸੀ ਬੰਦੇ ਹੁੰਦੇ ਨੇ। ਤੜਕੇ ਤੜਕੇ ਹੀ ਅੱਜ ਇੱਕ ਤਰ੍ਹਾਂ ਮਹਾਂ ਯੁੱਧ ਹੋ ਗਿਆ। ਆਹ ਇਹਨਾਂ ਦੀ ਵੇਸਟ ਆ, ਆਪਣੇ ਭਾਵੇਂ ਕਿਤੇ ਲੁੱਕ ਆ। ਬਾਕੀ ਕਿਸੇ ਵੀ ਫੈਕਟਰੀ ਦੇ ਵਿੱਚੋਂ ਕੋਈ ਵੀ ਚੀਜ਼ ਵਿਕ ਕੇ ਜਾਂਦੀ ਆ ਫੈਕਟਰੀ ਦੇ ਅੰਦਰ, ਤਾਂ ਉਹਦਾ ਵੇਸਟ ਕੁਛ ਨਹੀਂ, ਬਾਹਰ ਇਹਨਾਂ ਕੁਝ ਨਹੀਂ ਸੱਟਣਾ ਹੁੰਦਾ। ਇਹਨਾਂ ਨੇ ਜਿਹੜਾ ਸਵੇਰੇ ਝਾੜੂ ਮਾਰਨਾ ਆ, ਉਹ ਵੀ ਇਹਨਾਂ ਦੇ ਵਿੱਚ ਹੀ ਰਲਾ ਦੇਣਾ ਆ ਵੜੇਵਿਆਂ ਦੇ। ਤੇ ਆਪਣੇ ਮਨ 'ਚ ਹੁੰਦਾ ਹੈ ਵੀ ਸ਼ਾਇਦ ਕੁਛ ਵਿੱਚੋਂ ਵੇਸਟ ਵੀ ਨਿਕਲਦਾ ਹੋਏਗਾ ਜਾਂ ਕੁਛ ਨਿਕਲਦਾ ਹੋਏਗਾ। ਜਿਹੜਾ ਸ਼ੈਲਰ ਹੁੰਦਾ ਹੈ, ਸ਼ੈਲਰ ਝੋਨੇ ਦੇ ਵਿੱਚੋਂ ਜਿਹੜੀ ਉੱਥੇ ਜਾ ਕੇ ਕਚਰਾ ਨਿਕਲਦਾ ਨਾ, ਜਿਹਨੂੰ ਆਪਾਂ ਮਿੱਟੀ ਕਹਿ ਦਿੰਦੇ ਆ, ਉਹਨਾਂ ਦੀ ਉਹ ਮਿੱਟੀ ਵੀ ਵਿਕਦੀ ਆ। ਇਸੇ ਤਰ੍ਹਾਂ ਇਹਨਾਂ ਦੇ ਹੁਣ ਵੜੇਵੇਂ ਵੀ ਗਾਂਹ ਗਏ, ਖਲ ਬਣ ਗਈ, ਤੇਲ ਨਿਕਲ ਆਇਆ। ਆਹ ਜਿਹੜਾ ਆ, ਇਹ ਉਹਦੇ ਵਿੱਚੋਂ ਵੇਸਟ ਨਿਕਲਦਾ ਆ, ਕੋਹਲੂ ਦੇ ਵਿੱਚੋਂ ਫਾਲਤੂ ਜਿਹੜਾ ਆ, ਤੇ ਇਹ ਵੀ ਇਹਨਾਂ ਦਾ ਵਿਕ ਜਾਂਦਾ ਆ। ਇੱਥੋਂ ਗੱਡੀਆਂ ਭਰ ਭਰ ਟਰਾਲੀਆਂ ਜਾਣ ਡੀਆਂ ਸਵੇਰ ਦੀਆਂ, ਮੈਂ ਵੇਖੀਆਂ ਦੋ ਭਰ ਗਈਆਂ ਨੇ।
ਬਿੱਲ ਗਏ ਆਪਾਂ ਨੂੰ ਮਿਲ ਤੇ ਗੱਡੀ ਆਪਣੀ ਲੋਡ, ਰੱਸੇ ਪੈ ਗਏ ਆ, ਬੈਲਟਾਂ ਲਈਆਂ ਮਾਰ ਤੇ ਹੁਣ ਆਪਾਂ ਚੱਲੀਏ ਰਮਤੇ ਰਮਤੇ, ਵਾਹਿਗੁਰੂ ਵਾਹਿਗੁਰੂ ਕਰਦੇ। ਠੀਕ ਆ ਬਈ, ਸਤਿ ਸ੍ਰੀ ਅਕਾਲ। ਅੱਜ ਤਾਂ ਇੰਨਾ ਹੀ, ਅਗਾਂਹ ਫਿਰ ਵੇਖਾਂਗੇ।